ਗਿਆ, ਮਾਯੂਸ ਹੋਇਆ ਗਿਆ। ਉਸ ਤੋਂ ਪਹਿਲਾਂ ਟੈਰਰਿਜ਼ਮ ਵਾਲੇ ਪਾਸੇ ਵੀ ਗਿਆ। ਕਿਉਂ ਗਿਆ? ਵਿਹਲਾ ਤੇ ਬੇਰੁਜ਼ਗਾਰ ਬੈਠਾ ਹੈਗਾ। ਮੈਂ ਕੰਪੈਰੀਜ਼ਨ ਕਰਦੀ ਹਾਂ ਕਿ ਦਸ ਸਾਲ ਹੋ ਗਏ ਇੱਥੇ ਮੋਦੀ ਜੀ ਦੀ ਸਰਕਾਰ ਬਣੀ ਨੂੰ। ਉਹਨਾਂ ਨੇ ਕਿਹਾ ਮੈਂ ਦੋ ਕਰੋੜ ਲੋਕਾਂ ਨੂੰ ਰੁਜ਼ਗਾਰ ਦੇਵਾਂਗਾ। ਹੁਣ ਦੋ ਕਰੋੜ ਦੇ ਵਿੱਚੋਂ ਜੇ ਕੋਈ ਉਹਨਾਂ ਦੇ ਨੁਮਾਇੰਦੇ ਇੱਥੇ ਹੋਏ, ਤੁਸੀਂ ਤਾਂ ਕਰਨੀਆਂ ਹੀ ਆ ਪ੍ਰੈਸ ਕਾਨਫਰੰਸਾਂ, ਕਹੇ ਜੀ ਸਾਨੂੰ ਜ਼ਿਲ੍ਹੇ ਸੰਗਰੂਰ ਦੀ ਦੇ ਦਿਓ ਜਿਹੜੀ ਦੋ ਕਰੋੜ ਮੋਦੀ ਜੀ ਨੇ ਦਿੱਤੇ ਆ, ਉੱਥੇ ਸਾਡੇ ਇੱਥੇ ਕਿੰਨੇ ਆਏ ਹੈਗੇ। ਉਹ ਨਹੀਂ ਪੂਰਾ ਕੀਤਾ। ਅਸੀਂ ਜਿਸ ਵਕਤ ਅੱਜ ਕਹਿ ਰਹੇ ਹੈਗੇ ਹਾਂ ਕਿ ਅਸੀਂ ਨੌਜਵਾਨਾਂ ਨੂੰ ਲੈ ਕੇ ਆਉਂਦੇ ਹਾਂ, ਚਾਹੁੰਦੇ ਹਾਂ ਕਰੀਏ, ਉਹਨਾਂ ਦੀ ਨੌਕਰੀ ਪੱਕੀ ਕਰਨ ਵਾਸਤੇ ਇੱਕ ਲੱਖ ਰੁਪਇਆ ਜਿਹੜਾ ਸਾਲਾਨਾ ਅਸੀਂ ਆਪਣਾ ਉਹਨਾਂ ਨੂੰ ਕਿਹਾ ਕਿ ਇੰਨੇ ਤੱਕ ਤੈਨੂੰ ਅਧਿਕਾਰ ਹੋਊਗਾ ਕਿ ਆਪਣਾ ਕਾਰੋਬਾਰ ਤੋਰ ਸਕਣਾ, ਕਰਨਾ ਜਾਂ ਨਹੀਂ ਕਰਨਾ। ਇਹ ਹੱਥ 'ਚ ਕੁਛ ਤਾਕਤ ਦੇਵਾਂਗੇ ਤਾਂ ਹੀ ਨੌਜਵਾਨ ਉੱਥੇ ਕੰਮ ਕਰੂਗਾ ਨਾ। ਹਰ ਇੱਕ ਨੇ ਆਪਣੀ ਜ਼ਿੰਮੇਵਾਰੀ ਹੈ, ਕਮਾਉਣਾ, ਉਮਰ ਹੈ, ਯੰਗ ਹੈਗੇ ਹੈਗੇ। ਇਸੇ ਤਰ੍ਹਾਂ ਨਾਲ ਅਸੀਂ ਔਰਤਾਂ ਵਾਸਤੇ ਔਰਤਾਂ ਵਾਸਤੇ ਅਸੀਂ ਕਿਹਾ ਕਿ ਅਸੀਂ ਦੇਵਾਂਗੇ ਸਾਢੇ ਅੱਠ ਹਜ਼ਾਰ ਮਹੀਨਾ ਔਰਤਾਂ ਨੂੰ, ਇੱਕ ਲੱਖ ਰੁਪਇਆ ਸਾਲ ਦਾ। ਉਹ ਗਰੀਬ ਔਰਤਾਂ ਜਿਹੜੀਆਂ ਉਸ ਆਪਾਂ ਸਮਝਦੇ ਹਾਂ ਕਿ ਇੱਕ ਲਿਮਟ ਦੇ ਥੱਲੇ ਆ ਕੇ ਆਰਥਿਕ ਪੱਖੋਂ ਕਮਜ਼ੋਰ ਹੈਗੀਆਂ। ਹੁਣ ਤੁਸੀਂ ਵੀ ਕਹੋਗੇ, ਲੋਕ ਵੀ ਕਹਿਣਗੇ ਕਿਉਂ ਭਰੋਸਾ ਕਰੀਏ ਜੀ, ਸਭ ਤੋਂ ਪਹਿਲਾਂ ਆਪ ਵਾਲਿਆਂ ਨੇ ਵੀ ਕਿਹਾ ਹਜ਼ਾਰ ਰੁਪਇਆ ਦੇਵਾਂਗੇ, ਅੱਜ ਤੱਕ ਹਜ਼ਾਰ ਵਾਲਾ ਮਿਲਿਆ ਨਹੀਂ ਕੁਛ ਵੀ ਕਿਸੇ ਨੂੰ। ਔਰ ਆਪ ਵਾਲੀ ਸਰਕਾਰ ਇਹ ਸਮਝਦੀ ਸੀ ਕਿ ਸਾਰੀ ਬਦਲਾਅ ਲੋਕਾਂ ਨੇ ਤਾਂ ਲਿਆਂਦਾ ਸੀਗਾ ਕਿ ਇਹ ਦੇਖੀ ਰਵਾਇਤੀ ਪਾਰਟੀ, ਇਹ ਦੇਖੀ ਆਹ ਜਿਹੜੇ ਆਮ ਵਾਲੇ ਹੈ ਇਹਨਾਂ ਨੂੰ ਦੇਖਣਾ, ਇਹ ਆਮ ਲੋਕਾਂ 'ਚ ਉੱਠ ਕੇ ਆਏ ਨੇ, ਪੂਰਾ ਕਰਨਗੇ। ਅੱਜ ਕਿੰਨੇ ਮਹੀਨੇ ਅਠਾਈ ਹੋ ਗਏ ਜਾਂ ਬੱਤੀ ਹੋ ਗਏ, ਤੇ ਮੈਂ ਤੁਹਾਡੇ ਮਾਰਫਤ ਵੀ ਡਿਮਾਂਡ ਕਰਦੀ ਹਾਂ ਕਿ ਆਮ ਆਦਮੀ ਪਾਰਟੀ ਔਰ ਖਾਸ ਤੌਰ ਤੇ ਮੁੱਖ ਮੰਤਰੀ ਜਿਹੜੇ ਆਪਣੇ ਜ਼ਿਲ੍ਹੇ ਦੇ ਵੀ ਹੈ, ਖਜ਼ਾਨਾ ਮੰਤਰੀ ਆਪਣੇ ਜ਼ਿਲ੍ਹੇ ਦਾ ਵੀ ਹੈਗੇ ਆ, ਉਹਨਾਂ ਤੋਂ ਡਿਮਾਂਡ ਇੱਕ ਤਾਂ ਇਹ ਕਰਦੀ ਹਾਂ ਕਿ ਤੁਸੀਂ ਵਾਅਦਾ ਕੀਤਾ ਸੀ, ਕੇਜਰੀਵਾਲ ਜੀ ਨੇ ਵਾਅਦਾ ਕੀਤਾ ਸੀ ਕਿ ਪਹਿਲੇ ਮਹੀਨੇ ਤੋਂ ਦੇਵਾਂਗੇ ਤਨਖਾਹ, ਜੇ ਅਠਾਈ ਮਹੀਨੇ ਹੋ ਗਏ ਅਠਾਈ ਹਜ਼ਾਰ ਦਿਓ ਵੋਟਾਂ ਤੋਂ ਪਹਿਲਾਂ ਪਾਓ ਖਾਨੇ ਤੋਂ ਤੱਕ ਕੰਟੀਨਿਊਸਲੀ ਸਕੀਮ ਹੈ ਨਾ, ਨਵਾਂ ਨਹੀਂ ਆਪਾਂ ਦੇ ਸਕਦੇ। ਜਿਹੜੀ ਚੱਲਦੀ ਸਕੀਮ ਹੈ ਉਹਨੂੰ ਤਾਂ ਅਸੀਂ ਕੰਟੀਨਿਊਸ ਪ੍ਰੋਸੈਸ ਰੋਕ ਨਹੀਂ ਸਕਦੇ, ਜੇ ਬੱਤੀ ਹੋ ਗਏ ਤਾਂ ਬੱਤੀ ਹਜ਼ਾਰ ਦਿਓ। ਦੂਜੇ ਪਾਸੇ ਸਾਨੂੰ ਤੁਸੀਂ ਫਰਜ਼ੀਆ ਸਵਾਲ ਕਰਕੇ ਕਹੋ ਕਿ ਜੀ ਤੁਹਾਡੇ ਤੇ ਕਿਵੇਂ ਯਕੀਨ ਕਰ ਲਈਏ, ਤੁਸੀਂ ਵੀ ਨਾ ਕਿਤੇ ਇਹਨਾਂ ਵਾਲੀ ਗੱਲ ਕਰੋ, ਸਾਢੇ ਅੱਠ ਹਜ਼ਾਰ ਮਹੀਨਾ ਕਿਵੇਂ ਦਿਓਗੇ ਤੁਸੀਂ? ਮੈਂ ਸਾਹਮਣੇ ਮਿਸਾਲ ਦੇ ਰਹੀ ਹਾਂ ਦੋ ਸਟੇਟਾਂ ਦੀ, ਕਰਨਾਟਕਾ ਦੀ ਦੇ ਰਹੀ ਹਾਂ ਔਰ ਤੁਹਾਡੇ ਸਾਹਮਣੇ ਮੈਂ ਹਿਮਾਚਲ ਦੀ ਦੇ ਰਹੀ ਹਾਂ। ਅਸੀਂ ਇੱਥੇ ਕਿਹਾ ਸੀਗਾ ਕਿ ਅਸੀਂ ਪੰਦਰਾਂ ਸੌ ਰੁਪਇਆ ਮਹੀਨਾ ਦੇਵਾਂਗੇ ਸਾਡੀ ਸਰਕਾਰ ਬਣਦਿਆਂ 'ਚ, ਇਹਨਾਂ ਇਹਨਾਂ ਦੀ ਤਰ੍ਹਾਂ ਸਰਕਾਰ ਬਣਦਿਆਂ ਸਾਰ। ਅੱਜ ਕੋਈ ਵੀ ਕਿਸੇ ਵੀ ਹਿਮਾਚਲ 'ਚ ਇੰਨੀਆਂ ਰਿਸ਼ਤੇਦਾਰੀਆਂ, ਫੋਨ ਕਰਕੇ ਪੁੱਛ ਲਓ ਤੁਸੀਂ, ਪੰਦਰਾਂ ਸੌ ਰੁਪਇਆ ਦਾ ਸਾਡਾ ਮਹੀਨਾ ਮਿਲਦਾ ਹੈ। ਤਾਂ ਅਸੀਂ ਕਹਿੰਦੇ ਹਾਂ ਵੀ ਸਾਡੇ 'ਤੇ ਭਰੋਸਾ ਕਰੋ, ਕਾਂਗਰਸੀ ਭਰੋਸੇਯੋਗਤਾ ਵਾਲੀ ਪਾਰਟੀ ਹੈਗੀ ਹੈ। ਇਸੇ ਤਰ੍ਹਾਂ ਅਸੀਂ ਕਿਸਾਨਾਂ ਦੀ ਗੱਲ ਕੀਤੀ ਹੈ। ਕਿਸਾਨੀ ਦੇ ਵਿੱਚ ਇੱਕ ਤਾਂ ਹੁੰਦਾ ਨਾ ਮੈਂ ਕਹਿੰਦੀ ਵੀ ਆਮ ਗਰੰਟੀ, ਇੱਕ ਹੁੰਦੀ ਕਾਨੂੰਨੀ ਗਰੰਟੀ। ਆ ਸਾਡੇ ਇਹਦੇ ਵਿੱਚ ਇਹਨਾਂ ਨੇ ਸਵਾਮੀਨਾਥਨ, ਜਿਹੜੀ ਸਵਾਮੀਨਾਥਨ ਰਿਪੋਰਟ ਲਾਗੂ ਕਰਨ ਵਾਸਤੇ ਐਮ ਐਸ ਪੀ ਮਿਲੂਗਾ, ਕਾਨੂੰਨੀ ਗਰੰਟੀ। ਔਰ ਮੈਂ ਤੁਹਾਡੇ ਜ਼ਰੀਏ ਵੀ ਡਿਮਾਂਡ ਕਰਦੀ ਹਾਂ ਕਿ ਅੱਜ ਤੋਂ ਬਾਅਦ ਜਾਂ ਅੱਜ ਤੋਂ ਬਾਅਦ ਕਿ ਅੱਜ ਵੀ, ਚਾਹੇ ਉਹ ਕੇਜਰੀਵਾਲ ਕਹਿੰਦਾ ਮੈਂ ਗਰੰਟੀ ਦਿੰਦਾ, ਚਾਹੇ ਉਹ ਸਾਡੇ ਰਾਹੁਲ ਗਾਂਧੀ ਜੀ ਕਹਿੰਦੇ ਮੈਂ ਗਰੰਟੀ ਦਿੰਦਾ, ਚਾਹੇ ਮੋਦੀ ਜੀ ਕਹਿੰਦੇ ਗਰੰਟੀ ਦਿੰਦਾ, ਚਾਹੇ ਕੋਈ ਪਾਰਟੀ ਕਹਿੰਦੀ ਗਰੰਟੀ ਦਿੰਦਾ, ਉਹ ਉਸ ਗਰੰਟੀ ਨੂੰ ਜੇ ਤਾਂ ਨਿੱਜੀ ਦਿੰਦੇ, ਜਿਵੇਂ ਕਹਿੰਦੇ ਮੋਦੀ ਦੀ ਗਰੰਟੀ, ਕੇਜਰੀਵਾਲ ਦੀ ਗਰੰਟੀ, ਜੇ ਨਿੱਜੀ ਦਿੱਤੀ ਹੈ ਤਾਂ ਉਹਨੂੰ ਨਿੱਜੀ ਜੇ ਉਹ ਨਹੀਂ ਪੂਰਾ ਕਰਦਾ, ਜਿਵੇਂ ਆਪਾਂ ਕੋਈ ਸਮਾਨ ਖਰੀਦਣ ਜਾਂਦੇ ਗਰੰਟੀ ਹੁੰਦੀ ਹੈ, ਤਾਂ ਉਹਨੂੰ ਉਹਦੀ ਜੇਬ 'ਚੋਂ ਪੂਰਾ ਕੀਤਾ ਜਾਵੇ। ਜੇ ਉਹ on behalf of the party guarantee ਦਿੰਦੇ ਆ ਤਾਂ ਉਸ ਪਾਰਟੀ ਤੋਂ ਪੂਰਾ ਕੀਤਾ ਜਾਵੇ। ਇਹਨੂੰ ਮੇਰੀ ਕਹਿਣ ਦਾ ਭਾਵ ਕਿ ਕਾਨੂੰਨੀ ਕਾਨੂੰਨੀ ਇਹਨੂੰ ਸ਼ੇਪ ਦਿੱਤੀ ਜਾਵੇ, ਕਾਨੂੰਨੀ ਬਣਾਈ ਜਾਵੇ। ਅਸੀਂ ਇਹਦੇ ਵਿੱਚ ਕਾਨੂੰਨੀ ਕੀਤੀ ਹੈਗੀ ਹੈ ਕਿ ਆਹ ਅਸੀਂ ਸਾਰਾ ਜਿਹੜਾ ਕਿਸਾਨਾਂ ਦਾ ਸਾਡੀ ਕਾਨੂੰਨੀ ਗਰੰਟੀ ਹੈ। ਸਵਾਮੀਨਾਥਨ ਰਿਪੋਰਟ ਜਿਹੜੀ ਬੜੀ ਦੇਰ ਤੋਂ ਡਿਮਾਂਡ ਆਈ ਹੈ, ਅੱਜ ਵੀ ਕਿਸਾਨ ਜਥੇਬੰਦੀਆਂ ਬੈਠੀਆਂ ਨੇਗੀਆਂ, ਉਹਦੀ ਅਸੀਂ ਕਾਨੂੰਨੀ ਗਰੰਟੀ ਦਿੱਤੀ ਹੈ, ਇਕੱਲੀ ਗਰੰਟੀ ਨਹੀਂ ਦਿੱਤੀ ਅਸੀਂ ਪੂਰੀ। ਅਸੀਂ ਐਵੇਂ ਜਿਵੇਂ ਬੀਮਾ ਭੁਗਤਾਨ ਦੀ ਵੀ ਜਿਹੜੀ ਸਿੱਧੀ ਹੈਗੀ ਅਦਾਇਗੀ ਉਹਨਾਂ ਦੇ ਖਾਤਿਆਂ 'ਚ ਜਾਵੇ, ਜੇ ਫਸਲ ਖਰਾਬ ਹੁੰਦੀ ਹੈ ਆਪਣੇ ਕਿਤੇ ਸੋਕੇ ਨਾਲ, ਕਿਤੇ ਬਾਰਿਸ਼ਾਂ ਨਾਲ, ਕਿਤੇ ਸਾਡੇ ਘੱਗਰ ਵਗੈਰਾ ਉੱਧਰ ਹੋ ਜਾਂਦਾ ਹੈਗਾ, ਤੀਹ ਦਿਨਾਂ ਦੇ ਅੰਦਰ ਅੰਦਰ ਸਿੱਧੇ ਉਹਨਾਂ ਦੇ ਖਾਤੇ 'ਚ ਪਊਗੀ, ਇਹ ਅਸੀਂ ਕਹੀ ਹੈ। ਅਤੇ ਇਸੇ ਤਰ੍ਹਾਂ ਨਾਲ ਅਸੀਂ ਇਹ ਸੋਚਦੇ ਹਾਂ ਕਿ ਜੀ ਐਸ ਟੀ ਮੁਕਤ ਖੇਤੀ, ਉਹ ਖੇਤੀ ਉੱਤੇ ਜੀ ਐਸ ਟੀ ਲਾਉਣ ਦਾ ਮੀਨਿੰਗ ਸਾਨੂੰ ਸਮਝ ਨਹੀਂ ਆਉਂਦਾ ਵੀ ਕਿਉਂ ਲੋਕਾਂ ਨੇ ਸੋਚਿਆ, ਇਹ ਵੀ ਇਹ ਤੋਂ ਵੀ ਪਾਸੇ ਰੱਖਿਆ ਜਾਵੇ। ਅਸੀਂ ਇਸ ਤਰੀਕੇ ਦੀਆਂ ਤਿੰਨੇ ਚਾਰੇ ਗੱਲਾਂ ਜਿਹੜੀ ਗਰੀਬਾਂ ਵਾਸਤੇ ਵੀ ਅਸੀਂ ਕੀਤਾ ਕਿ ਜਿਹੜਾ ਬਲਕਿ ਇਹਦੇ ਵਿੱਚ ਆ ਤਾਂ ਹੈਗੀਆਂ ਨਾ ਅੱਜ ਜਿਹੜੇ ਗਰੰਟੀਆਂ ਸਾਡੀਆਂ ਬਣਾ ਕੇ ਦਿੱਤੀਆਂ ਵੀਆਂ, ਇਹੀ ਨਹੀਂ, ਇਸ ਤੋਂ ਅੱਗੇ ਵੀ ਜਿਸ ਤਰ੍ਹਾਂ ਨੀਡ ਬੇਸਡ ਕੋਈ ਜ਼ਰੂਰਤ ਹੋਰ ਹੋਣੀ ਹੈ, ਜਿਹਦੇ 'ਚ ਮੇਰੀ ਵੀ ਡਿਮਾਂਡ ਹੈ ਕਿ ਰਾਜੀਵ ਜੀ ਨੇ ਵੀ ਇੱਕ ਵਾਰ ਕਿਹਾ ਸੀਗਾ, ਅਸੀਂ ਅਗਲੀ ਵਾਰ ਇਹਨੂੰ ਕਰਕੇ ਜਦੋਂ ਹੈਗਾ ਸ਼ੁਰੂ ਬਣ ਗਈ, ਜੇ ਸਾਡੀ ਸਰਕਾਰ ਬਣੀ, ਅਸੀਂ ਆਰਥਿਕ ਤੌਰ 'ਤੇ ਕਮਜ਼ੋਰ ਵਰਗ, not only ਕਿ ਸਾਰੇ ਵਰਗ ਸਾਡੇ ਸਾਰੀਆਂ ਕੈਟਾਗਰੀਆਂ ਗਰੀਬ ਹੈ, ਐਸਸੀ ਹੈ, ਬੈਕਵਰਡ ਹੈ, ਹਰ ਤਰ੍ਹਾਂ ਦੇ ਹੈਗੇ ਆ, ਲੇਕਿਨ ਕਈ ਵਾਰੀ ਇਹਦੇ 'ਚ ਇਹ ਹੁੰਦਾ ਕਿ ਆਹ ਜ਼ਿਮੀਂਦਾਰ ਹੈ ਪਰ ਉਹ ਗਰੀਬ ਇੰਨਾ ਹੈ ਕਿ ਉਹਦੇ ਕੁਛ ਵੀ ਨਹੀਂ ਹੈਗਾ ਘਰੇ ਹੈਗਾ। ਸੋ ਰਾਜੀਵ ਜੀ ਨੇ ਕਿਹਾ ਸੀ ਕਿ ਮੈਂ ਚਾਹੁੰਦਾ ਕਿ ਆਰਥਿਕ ਤੌਰ 'ਤੇ ਕਮਜ਼ੋਰ ਵਰਗ ਕਿਸੇ ਵੀ ਜਾਤੀ ਦਾ ਹੋਵੇ, ਕਿਸੇ ਵੀ ਕੈਟਾਗਰੀ ਦਾ ਹੋਵੇ ਤੇ ਉਹਨੂੰ ਦਿੱਤੀ ਜਾਵੇ। ਅਸੀਂ ਇਸ ਦੇ ਉੱਤੇ ਕਰਕੇ ਸਾਡੀ ਸਰਕਾਰ ਬਣੀ ਤਾਂ ਲਾਜ਼ਮੀ ਅਸੀਂ ਇਸ ਨੂੰ ਵਿੱਚ ਪਵਾ ਕੇ ਅਸੀਂ ਸਰਕਾਰ ਦੇ ਵਿੱਚ ਲੈ ਕੇ ਆਵਾਂਗੇ, ਤਾਂ ਭਲਾ ਹੋ ਸਕਦਾ। ਅਦਰਵਾਈਜ਼ ਫਰਜ਼ੀ ਆ, ਮੈਂ ਫਾਰ ਐਗਜ਼ਾਮਪਲ ਕਹਿੰਦੀ ਹਾਂ, ਮੈਂ ਆਪਦੇ ਤੇ ਹੀ ਲੈਂਦੀ ਹਾਂ ਪਹਿਲਾਂ, ਮੈਂ ਕਿਸਾਨ ਹਾਂ, ਮੈਂ ਜੱਟ ਹਾਂ, ਮੈਨੂੰ ਕਹਿ ਤਾ ਮੈਂ ਤਾਂ ਆਪਣਾ ਮਾਫ ਕਰਾ ਲੂੰ, ਜੇ ਮੈਂ ਆਪਣੇ ਘਰੇ ਰੋਟੀ ਖਾਂਦੀ ਹਾਂ, ਜੇ ਮੇਰੇ ਕੋਲ ਜ਼ਮੀਨ ਵੀ ਆ ਚਾਲੀ ਏਕੜ, ਮੈਂ ਤਾਂ ਖਾ ਰਹੀ ਹਾਂ, ਪਰ ਮੈਂ ਜੱਟ ਕਿਸਾਨ ਮੈਂ ਹੈਗੀ ਹਾਂ ਤੇ ਮੈਨੂੰ ਗਰੰਟੀ ਦੇ ਦਿੱਤੀ। ਤੇ ਇੱਕ ਉਹ ਆ ਜਿਹੜਾ ਹਿੱਸੇ ਤੇ ਲੈ ਕੇ ਵਾਹੁੰਦਾ, ਐਸੀ ਵਿਚਾਰੇ ਸਾਡੇ ਬੈਠੇ ਨੇ, ਇੱਕ ਤਾਂ ਉਹ ਨੇ ਜਿਹੜੇ ਇਨਕਮ ਟੈਕਸ ਪੇ ਕਰਦੇ ਆ। ਮਿਸਾਲਾਂ ਬਹੁਤ ਹਰੇਕ ਹਰੇਕ ਵਰਗ ਦੇ ਵਿੱਚ ਨੇਗੀਆਂ, ਅਸੀਂ ਉਹਨਾਂ ਦੀ ਨਿੰਦਿਆ ਨਹੀਂ ਕਰਦੇ। ਅਸੀਂ ਇਹ ਕਹਿੰਦੇ ਹਾਂ ਕਿ ਤੁਸੀਂ ਕੈਟਾਗਰੀਆਂ ਪਹਿਲਾਂ, ਜੇ ਅਸੀਂ ਇੰਨੇ ਅਮੀਰ ਹਾਂ ਸਭ ਨੂੰ ਦੇ ਸਕਦੇ ਹੋ, ਅਦਰਵਾਈਜ਼ ਸਾਨੂੰ ਆਪਣਾ ਰੱਖਣਾ ਚਾਹੀਦਾ ਹੈਗਾ ਕਿ ਆਰਥਿਕ ਤੌਰ 'ਤੇ ਕਮਜ਼ੋਰ ਵਰਗ ਉਹਨਾਂ ਨੂੰ ਅਸੀਂ ਇਹਦੇ ਵਿੱਚ ਸ਼ਾਮਲ ਕਰਨਾ ਚਾਹੁੰਦੇ ਹਾਂ। ਇਹ ਤਾਂ ਹੈਗੀਆਂ ਸਾਡੀਆਂ ਗਰੰਟੀਆਂ ਦੇ ਸੰਬੰਧ ਵਿੱਚ। ਦੂਜੇ ਮੇਰੇ ਪੋਲੀਟੀਕਲ ਸਵਾਲ ਵੀ ਹੈ। ਮੇਰੇ ਪੋਲੀਟੀਕਲ ਸਵਾਲ ਇਹ ਹੈਗੇ ਹੈ, ਸਾਡੇ ਇੱਥੇ ਅਸੀਂ ਡਿਮਾਂਡ ਕਰਦੇ ਹਾਂ ਕਿ ਸਾਡੀ ਪਾਰਟੀ ਨੇ ਜੋ ਕਿਹਾ ਉਹ ਕਰਕੇ ਦਿਖਾਇਆ। ਅੱਜ ਪੰਜਾਬ 'ਚ ਤੇਰਾਂ ਸੀਟਾਂ ਨੇ, ਤੇਰਾਂ ਸੀਟਾਂ 'ਚੋਂ ਅਸੀਂ ਜੇ ਔਰਤ ਦੇ ਹੱਕਾਂ ਦੀ ਗੱਲ ਇੱਥੇ ਵੀ ਕੀਤੀ ਹੈ, ਮੈਂ ਆਪਦੇ ਸੀ ਐਮ ਦੇ ਸਮੇਂ ਵਿੱਚ ਵੀ ਕੀਤੀ ਹੈ, ਬਹੁਤ ਤੋਂ ਅੱਜ ਗੱਲ ਕਰਨ ਦੀ ਵਕਤ ਨਹੀਂ ਹੈ, ਟਾਈਮ ਨਹੀਂ, ਅੱਜ ਆਪਾਂ ਪੱਖ ਦੇ ਮੁੱਦੇ ਲੈ ਰਹੇ ਹਾਂ ਇਲੈਕਸ਼ਨ ਦੇ ਨਾਲ ਸੰਬੰਧਿਤ।
ਅਸੀਂ ਜੇ ਕਰਦੇ ਹੈਗੇ ਆ ਤਾਂ ਮੈਨੂੰ ਦੱਸੋ ਕਿ ਆਮ ਆਦਮੀ ਪਾਰਟੀ ਨੇ ਕਿੰਨੀਆਂ ਔਰਤਾਂ ਨੂੰ ਤੇਰਾਂ ਚੋਂ ਟਿਕਟਾਂ ਦਿੱਤੀਆਂ? ਇਹ ਮੇਰਾ ਸਵਾਲ ਹੈ, ਜਵਾਬ ਦੇਣ ਇਸ ਗੱਲ ਦਾ। ਤੇ ਇਹ ਇਵੇਂ ਜਿਵੇਂ ਦੱਸਣ ਕਿ ਜਿਹੜੇ ਭਾਈ ਉੱਪਰ ਭੇਜੇ ਆ ਤੁਸੀਂ ਰਾਜ ਸਭਾ ਦੇ, ਉਹਨਾਂ ਵਿੱਚੋਂ ਕਿੰਨੀਆਂ ਲੇਡੀਜ਼ ਭੇਜੀਆਂ। ਮੈਂ ਜੇ ਇਸ ਤੇ ਫੇਰ ਆਉਂਦੀ ਨਹੀਂ ਆਉਂਦੀ ਹਾਂ ਕਿ ਪੰਜਾਬੀ ਫਲਾਨਾ ਢਿਮਕਾ, that is separate second question. First question ਮੈਂ ਲੇਡੀਜ਼ ਬਾਰੇ ਕਹਿੰਦੀ ਹਾਂ ਕਿ ਕਿੰਨੀਆਂ ਔਰਤਾਂ ਨੂੰ ਤੁਸੀਂ ਦਿੱਤਾ। ਦੂਜੇ ਪਾਸੇ ਸਾਨੂੰ ਜਿਵੇਂ ਕਹਿੰਦੇ ਹੈਗੇ ਹੋ ਤੇਤੀ ਪਰਸੈਂਟ ਅਸੀਂ ਰਾਖਵਾਂਕਰਨ ਸਾਡੇ ਤੌਰ ਤੇ ਅਸੀਂ ਬਾਕਾਇਦਾ ਰਾਜ ਸਭਾ 'ਚ ਇਹਨਾਂ ਨੇ ਨਹੀਂ ਪਾਸ ਕਰਾਇਆ, ਮੈਜੋਰਟੀ ਸੀ ਉਹ ਮੋਦੀ ਜੀ ਦੀ, ਅਸੀਂ ਲੋਕ ਸਭਾ 'ਚ ਪਾਸ ਕੀਤਾ। ਸਾਡੀ ਕਾਂਗਰਸ ਪਾਰਟੀ 'ਚ ਸੋਨੀਆ ਜੀ ਨੇ ਲਾਗੂ ਕੀਤਾ ਕਿ ਪ੍ਰਦੇਸ਼ ਕਾਂਗਰਸ ਕਮੇਟੀਆਂ ਨੂੰ ਸਾਰੀਆਂ ਨੂੰ ਲਿਖ ਕੇ ਭੇਜਤਾ ਕਰਨਾ ਹੈ। ਅੱਜ ਵੀ ਰੁਜ਼ਗਾਰ ਵਿੱਚ ਅਸੀਂ ਚਾਹੁੰਦੇ ਹਾਂ ਕਿ ਪੰਜਾਹ ਪਰਸੈਂਟ ਜੇ ਸਾਡੀਆਂ ਆਪਣੀਆਂ ਲੇਡੀਜ਼ ਬਰਾਬਰ ਹੈਗੀਆਂ, ਮੈਂ ਤਾਂ ਕਹਿੰਦੀ ਹਾਂ ਬਲਕਿ ਇਹਦੇ ਤੇ ਵੀ ਇਹ ਦੇਖਿਆ ਜਾਵੇ ਕਿ ਔਨ ਮੈਰਿਟ ਮੇਲ ਹੋਵੇ, ਫੀਮੇਲ ਹੋਵੇ, ਕੋਈ ਵੀ ਹੋਵੇ, ਜਿਹੜੇ ਔਨ ਮੈਰਿਟ ਉਸ ਤੇ ਆਉਂਦੇ ਆ ਅਸੀਂ ਉਹਨਾਂ ਨੂੰ ਦਿੱਤਾ ਜਾਵੇ ਰਾਖਵਾਂਕਰਨ, ਜਿਹੜਾ ਸਮਝਦੇ ਹੈਗੇ ਉਹਨਾਂ ਚੋਂ ਪਾਸੇ ਰਹੇਗਾ। ਇਹ ਸਾਡੀਆਂ ਇਹ ਹੈਗੀਆਂ। ਅਸੀਂ ਜਿਸ ਤਰ੍ਹਾਂ ਕਹਿੰਦੇ ਹਾਂ ਹਿੰਦੁਸਤਾਨ ਦੇ ਵਿੱਚ ਜੇ ਕਾਂਗਰਸ ਜਾਂ ਬੀਜੇਪੀ ਜਾਂ ਹੋਰ ਸਾਰੇ ਹੈਗੇ ਆ, ਕੋਈ ਪਾਰਟੀ ਦੱਸ ਸਕਦੀ ਹੈ ਜਿਨ੍ਹਾਂ ਨੇ ਆਪਦੇ ਦੇਸ਼ ਦੀ ਪ੍ਰਾਈਮ ਮਿਨਿਸਟਰ ਕੋਈ ਔਰਤ ਬਣਾਈ ਹੋਵੇ? ਕਾਂਗਰਸ ਨੇ ਬਣਾਈ, ਇੰਦਰਾ ਗਾਂਧੀ ਨੇ ਬਣਾਇਆ। ਕੋਈ ਇਹੋ ਜਿਹੀ ਪਾਰਟੀ ਹੈ ਨੈਸ਼ਨਲ ਵੱਡੀ ਪਾਰਟੀ, ਜਾਂ ਮੈਂ ਕਹਿੰਦੀ ਇੱਥੇ ਰੀਜਨਲ ਦੀ ਸਟੇਟ ਦੀ ਵੀ ਕਰ ਲਓ, ਜਿਨ੍ਹਾਂ ਨੇ ਆਪਣੀ ਪਾਰਟੀ ਦਾ, ਚਾਹੇ ਸਟੇਟ ਦੀ ਚਾਹੇ ਸੈਂਟਰ ਦੀ ਹੈਗੀ ਹੈ, ਪਾਰਟੀ ਦਾ ਹੈੱਡ ਇੱਕ ਔਰਤ ਨੂੰ ਬਣਾਇਆ ਹੋਵੇ? ਅਸੀਂ ਉਹ ਬਣਾ ਕੇ ਦਿਖਾਇਆ। ਕੋਈ ਸੋਨੀਆ ਜੀ ਬਣੇ, ਉਸ ਤੋਂ ਬਾਅਦ ਯੂਪੀਏ ਦੇ ਬਣੇ, ਔਰ ਉਸ ਤੋਂ ਵੀ ਬਾਅਦ ਕੋਈ ਔਰਤ ਇਸ ਤਰ੍ਹਾਂ ਦੇ ਤਿਆਗ ਕਰਨ ਵਾਲੀ ਜਿਹਨੂੰ ਸਾਰਿਆਂ ਨੇ, ਯੂਪੀਏ ਨੇ ਕਹਿਤਾ, ਕਾਮਰੇਡ ਸਰਜੀਤ ਨੇ ਕਹਿਤਾ, ਸਭ ਨੇ ਕਹਿਤਾ ਸੋਨੀਆ ਜੀ ਨੂੰ ਅਸੀਂ ਚਾਹੁੰਦੇ ਹਾਂ ਪੀਐਮ ਬਣਨ। ਸਾਰਾ ਫੈਸਲਾ ਹੋ ਗਿਆ, ਤੁਸੀਂ ਵੀ ਸਾਰੇ ਮੀਡੀਆ ਬੈਠਾ ਸੀ ਕਿ ਹੁਣ ਇਹਨਾਂ ਦਾ ਐਲਾਨ ਹੋਣਾ, ਅਸੀਂ ਵੀ ਬੈਠੇ ਸੀ। ਲੇਕਿਨ ਉਹਨਾਂ ਨੇ ਕਿਹਾ ਕਿ ਮੈਂ ਮੈਂ ਪਾਰਟੀ ਦਾ ਕੰਮ ਕਰੂੰਗੀ, ਇੱਥੇ ਮੈਂ ਜਿਹੜੇ ਆਪਾਂ ਦੋ ਪਰਸੈਂਟ ਵਿੱਚ ਕਹਾਉਂਦੇ ਹਾਂ ਨਾ ਪੰਜਾਬੀ, ਉੱਥੇ ਕਿਉਂਕਿ ਸਿੱਖ ਨੂੰ ਮੌਕਾ ਦਿੱਤਾ। ਲੋਕ ਸਭਾ 'ਚ ਸਪੀਕਰ ਹੋਵੇ, ਚਾਹੇ ਰਾਜ ਸਭਾ 'ਚ ਹੋਵੇ, ਚਾਹੇ ਰਾਸ਼ਟਰਪਤੀ ਹੋਵੇ, ਮਗਰੋਂ ਤਾਂ ਬਣਾਏ ਹੋ ਗਏ ਹੈ, ਲੇਕਿਨ ਪਹਿਲਾਂ ਸ਼ੁਰੂਆਤ ਕਾਂਗਰਸ ਪਾਰਟੀ ਨੇ ਕੀਤੀ। ਸੋ ਇਸ ਕਰਕੇ ਮੇਰਾ ਇਹ ਹੈਗਾ ਕਿ ਜਿਹੜੇ ਬੰਦੇ ਔਰਤਾਂ ਨੂੰ ਆ ਅਸੀਂ ਤੁਹਾਨੂੰ ਮੁਫਤ ਬੱਸਾਂ ਦੇ ਪਾਸ ਦੇਵਾਂ, ਕਿੱਥੇ ਗਏ ਪਾਸ ਹੋ? ਥੋੜੇ ਮਹੀਨੇ ਲਾਈਆਂ ਤੇ ਬਾਅਦ ਵਿੱਚ ਉਹਦਾ ਕੀ ਰਿਜ਼ਲਟ ਨਿਕਲਿਆ? ਰੌਲਾ ਪੈ ਗਿਆ ਕਿ ਜੀ ਤਾਂ ਔਰਤਾਂ ਹੀ ਭਰ ਲੈਂਦੀਆਂ ਬੱਸਾਂ ਜੀ, ਬੰਦ ਕਰੋ ਜੀ, ਬੰਦਿਆਂ ਨੂੰ ਸੀਟਾਂ ਨਹੀਂ ਮਿਲਦੀਆਂ। I agree, ਮੈਂ ਸਮਝਦੀ ਹਾਂ, ਮੈਂ ਵੀ ਦਿੱਤੀ ਸੀ ਬੱਸਾਂ, ਮੈਂ ਦਿੱਤੀ ਸੀ ਸੱਤਰ ਪਰਸੈਂਟ ਦੇ ਔਰਤਾਂ ਨੂੰ। ਸੱਤਰ ਪਰਸੈਂਟ ਔਰਤਾਂ, ਕੋਈ ਬੁੜੀ ਹੈ, ਬਜ਼ੁਰਗ ਹੈ, ਉਹ ਰੋਜ਼ ਤਾਂ ਮੇਲਾ ਦੇਖਣ ਜਾਊਗੀ ਨਹੀਂ ਬਾਜ਼ਾਰ, ਉਹ ਤਾਂ ਦੁੱਖ ਦੇ ਸੁੱਖ ਤੇ ਜਾਊਗੀ ਨਾ, ਨਾਲ ਉਹਦੇ ਇੱਕ ਹੈਲਪਰ ਦਾ ਕੀਤਾ ਸੀਗਾ। ਲੇਕਿਨ ਤੁਸੀਂ ਸਭ ਦਾ ਕੀਤਾ, ਕੀ ਤੁਸੀਂ ਸੋਚ ਵਿਚਾਰ ਕਰਕੇ ਨਹੀਂ ਕਰਦੇ? ਇਸ ਨੂੰ ਸਾਰਾ ਸੋਚਣਾ ਨਹੀਂ ਚਾਹੀਦਾ ਸੀ? ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹਨਾਂ ਨੇ ਚਾਹੇ ਔਰਤਾਂ ਦੇ ਨਾਲ, ਚਾਹੇ ਕਿਸਾਨਾਂ ਨੂੰ ਕਹਿੰਦੇ ਸੀ, ਕਹਿੰਦੇ ਸੀ ਸਾਰਿਆਂ ਥਾਵਾਂ ਤੇ ਜੀ ਦੇਵਾਂਗੇ ਅਸੀਂ ਮੁਆਵਜ਼ਾ, ਬਾਅਦ ਚ ਕਰਾਵਾਂਗੇ ਗਦੌਰੀਆਂ, ਆਹ ਕਰਾਂਗੇ, ਆਹ ਕਰਾਂਗੇ। ਗਦੌਰੀਆਂ ਵੀ ਹੋ ਗਈਆਂ, ਦੂਜੀਆਂ ਫਸਲਾਂ ਵੀ ਆ ਗਈਆਂ, ਵੱਢ ਵੀ ਲਈਆਂ, ਅਜੇ ਤੱਕ ਇਹਨਾਂ ਨੇ ਮੁਆਵਜ਼ਾ ਨਹੀਂ ਦਿੱਤਾ। ਵਾਏ?
ਦੂਜੇ ਪਾਸੇ ਕਿਸਾਨਾਂ ਦੇ ਵਾਸਤੇ ਜਿਵੇਂ ਅਸੀਂ ਕਿਹਾ, ਅਸੀਂ ਪੰਜਾਬ ਨੂੰ ਸ਼ਾਮਲ ਨਹੀਂ ਸੀ ਕਦੇ ਕਰਜ਼ਾ ਮੁਕਤੀ ਵਿੱਚ ਪਾਇਆ ਜਾਂਦਾ। ਜਦੋਂ ਮੈਂ ਸੂਬੇ ਦੀ ਪ੍ਰਧਾਨ ਸੀ, ਸਰਦਾਰ ਮਨਮੋਹਨ ਸਿੰਘ ਜੀ ਪੀਐਮ ਸੀ, ਅਸੀਂ ਸੋਨੀਆ ਜੀ ਦੀ ਅਗਵਾਈ 'ਚ ਜਾ ਕੇ ਉੱਥੇ ਪਹਿਲੀ ਵਾਰ ਕਿਹਾ ਕਿ ਤੁਸੀਂ ਇਕੱਲੀਆਂ ਫਸਲਾਂ ਦੇਖ ਆਉਂਦੇ ਹੋ ਪੰਜਾਬ ਦੀਆਂ ਹਰੀਆਂ ਭਰੀਆਂ ਹੈਲੀਕਾਪਟਰਾਂ ਤੇ, ਤੁਸੀਂ ਇਹ ਨਹੀਂ ਦੇਖਦੇ ਹਰੀਆਂ ਫਸਲਾਂ 'ਚ ਅਸੀਂ ਖੂਨ ਪਾਇਆ ਸਾਡੇ ਪੰਜਾਬੀ ਨੇ, ਆਪਦੇ ਬੱਚਿਆਂ ਦੀ ਰੋਟੀ ਅੱਧੀ ਖੋਹ ਕੇ ਪਾਈ ਹੈ, ਤੁਸੀਂ ਉਹਨੂੰ ਸ਼ਾਮਲ ਕਰੋ। ਪਹਿਲੀ ਵਾਰ ਕਾਂਗਰਸ ਦੇ ਵੇਲੇ ਸਰਦਾਰ ਮਨਮੋਹਨ ਸਿੰਘ ਜੀ ਨੇ ਪੰਜਾਬ ਨੂੰ ਸ਼ਾਮਲ ਕੀਤਾ ਕਰਜ਼ਾ ਮਾਫੀ ਦੇ ਵਿੱਚ। ਇਸ ਕਰਕੇ ਅਸੀਂ ਜਿਹੜੀ ਗੱਲ ਕਹਿੰਦੇ ਹਾਂ, ਸੋਨੀਆ ਜੀ ਤਿੰਨ ਮਹੀਨਿਆਂ ਦੀ ਸਾਡੀ ਬਾਕਾਇਦਾ ਕਲਾਸ ਲਾਉਂਦੇ ਸੀ ਕਿ ਕਿੰਨੀਆਂ ਗਰੰਟੀਆਂ ਕੀਤੀਆਂ, ਕਿੰਨੀਆਂ ਪੂਰੀਆਂ ਕੀਤੀਆਂ, ਰਿਵਿਊ ਹੁੰਦਾ ਸੀ, ਉਹਦਾ ਡਰ ਹੁੰਦਾ ਸੀ ਉਸ ਤਰ੍ਹਾਂ ਦਾ। ਸੋ ਇਸ ਕਰਕੇ ਮੈਂ ਤਾਂ ਇਹ ਕਹਿਣਾ ਚਾਹੁੰਦੀ ਹਾਂ ਕਿ ਅੱਜ ਦੇ ਸਮੇਂ ਵਿੱਚ ਤੁਸੀਂ ਲੜਾਈਆਂ ਝਗੜੇ ਕਰਾ ਰਹੇ ਹੋ, ਜੇ ਫਰਜ਼ੀ ਆ, ਮੈਂ ਇਕੱਲੀ ਕਿਸੇ ਇੱਕ ਵਰਗ ਦੇ ਹੱਕ 'ਚ ਨਹੀਂ ਬੋਲ ਰਹੀ। ਤੁਹਾਨੂੰ ਅੱਜ ਕਿਉਂ ਜ਼ਰੂਰਤ ਪੈ ਗਈ, ਕੀ ਦੱਸੋ ਮੈਨੂੰ ਵੀ? ਸਾਡੇ ਜਿਹੜੇ ਧਾਰਮਿਕ ਤੌਰ ਤੇ ਆਪਣਾ ਤਾਂ ਗੁਰੂ ਗ੍ਰੰਥ ਸਾਹਿਬ ਸਰਬੱਤ ਦਾ ਭਲਾ ਮੰਗਦਾ ਸਾਡਾ, ਭਗਵਾਨ ਰਾਮ ਜੀ ਦਾ ਨਾਮ, ਕ੍ਰਿਸ਼ਨ ਜੀ ਦਾ ਨਾਮ, ਸਾਰੇ ਧਰਮਾਂ ਦਾ ਗੁਰੂ ਗ੍ਰੰਥ ਸਾਹਿਬ ਵਿੱਚ ਆਉਂਦਾ। ਹਿੰਦ ਦੀ ਚਾਦਰ ਕਿਹਾ, ਕਿਸੇ ਕਿਸੇ ਖਿੱਤੇ ਦੀ ਚਾਦਰ ਨਹੀਂ ਕਿਹਾ, ਸਾਨੂੰ ਕਿਸੇ ਇੱਕ ਵਰਗ ਦੀ ਚਾਦਰ ਨਹੀਂ ਕਿਹਾ। ਤੇ ਅਸੀਂ ਇਹ ਸਾਰੀਆਂ ਚੀਜ਼ਾਂ ਦੇ ਵਿੱਚੋਂ ਉੱਠ ਕੇ ਆ ਕੇ ਅੱਜ ਅਸੀਂ ਕਰ ਕੀ ਰਹੇ ਹਾਂ? ਅਸੀਂ ਕਿਉਂ ਖਿੱਤਿਆਂ 'ਚ ਵੰਡਦੇ ਹਾਂ, ਕਿਉਂ ਜਾਤੀਆਂ 'ਚ ਵੰਡਦੇ ਹਾਂ? ਕਿਉਂ ਅਸੀਂ ਕਦੇ ਕਹਿੰਦੇ ਜੀ ਭਗਵਾਨ ਰਾਮ ਜੀ ਇਕੱਲੇ ਇਹਨਾਂ ਦੇ ਬੀਜੇਪੀ ਦੇ, ਸ਼ਾਇਦ ਉਦੋਂ ਵੱਧ ਅਸੀਂ ਮੰਨਦੇ ਹੋਈਏ, ਸਾਡੇ ਉਦੋਂ ਵੱਧ ਹੋਣ। ਕਿਉਂ ਅਸੀਂ ਕਹਿੰਦੇ ਹਾਂ ਕਿ ਹੁਣ ਵੋਟ ਪੈਣ ਵੇਲੇ ਅੱਜ ਮੰਗਲ ਸੂਤਰ ਕਿਉਂ ਯਾਦ ਆਏ ਮੋਦੀ ਜੀ ਨੂੰ? ਭੁੱਲ ਗਏ ਮੋਦੀ ਜੀ ਜਿਹੜਾ ਆਪਣਾ ਮਨੀਪੁਰ ਦੇ ਵਿੱਚ ਹੋਇਆ, ਕਿੰਨੀਆਂ ਔਰਤਾਂ ਦੇ ਮੰਗਲ ਸੂਤਰ ਜਿਹੜੇ ਸੀਗੇ ਉਸ ਥਾਂ ਤੇ ਜਿਹੜੇ ਕਿ ਸੱਤ ਸੌ ਕਿਸਾਨ ਆਪਣਾ ਪੰਜਾਬ ਦਾ ਗਿਆ। ਤੁਸੀਂ ਆਪ ਯਾਦ ਕਰੋ, ਉਸ ਤਾਂ ਕਹਿੰਦੇ ਕਹਿੰਦੇ ਆ, ਲੇਕਿਨ ਮੈਂ ਵੀ ਨਹੀਂ ਕਹਿੰਦੀ, ਮੈਂ ਇੱਕ ਔਰਤ ਹਾਂ, ਚਾਹੇ ਉਹ ਕੋਈ ਮੇਰੀ ਵਿਰੋਧੀ ਪਾਰਟੀ ਦੀ ਔਰਤ ਵੀ ਹੋਵੇ, ਮੈਂ ਉਸ ਤੋਂ ਉਂਗਲ ਨਹੀਂ ਉਠਾਉਂਦੀ ਹਾਂ। ਲੇਕਿਨ ਮੋਦੀ ਜੀ ਨੇ ਜਿਸ ਅੱਜ ਰਹਿੰਦੇ ਉੱਥੇ ਸਰਕਾਰੀ ਹਸਪਤਾਲ 'ਚ ਆਪਦੇ ਮਾਤਾ ਜੀ ਨੂੰ ਨਾਲ ਰੱਖਿਆ ਆ, ਹੁਣ ਤਾਂ ਦਿਖਾਉਂਦੇ ਆ, ਰੋਟੀ ਖਾਂਦੇ ਰੋਜ਼ ਦੇਖਦੇ ਆ, ਦਿਖਾਉਂਦੇ ਆ, ਲਿਆਉਂਦੇ ਹੈਗੇ ਆ, ਆਪਣੇ ਬੀਵੀ ਨੂੰ ਨਾਲ ਰੱਖਿਆ ਕਿ ਉਹਨਾਂ ਦਾ ਇਹ ਇਹ ਜਾਤੀ ਨਹੀਂ ਉਸ ਔਰਤ ਦੇ ਨਾਲ। ਅਸੀਂ ਇਹ ਸਾਰੀਆਂ ਚੀਜ਼ਾਂ ਕਹਿੰਦੇ ਆ ਕਿ ਇੱਕ ਗੱਲਾਂ ਡਰਾਮਿਕ ਤੌਰ ਤੇ ਕਰਦੇ ਨੇ, ਇੱਕ ਗੱਲਾਂ ਜਿਹੜੀਆਂ ਲੋਕਾਂ ਨੂੰ ਭਰਮਾਉਣ ਕਰਦੇ। ਇਹ ਕਾਰਨ ਹੈ ਕਿ ਲੋਕਾਂ ਦਾ ਰਾਜਨੀਤਿਕ ਲੋਕਾਂ ਦੇ ਵਾਅਦਿਆਂ ਤੋਂ ਵਿਸ਼ਵਾਸ ਉਖੜਿਆ ਹੈਗਾ। ਅੱਜ ਲੋੜ ਇਹ ਜਿਹੜੀ ਇਲੈਕਸ਼ਨ ਹੈ, ਇਹ ਇਲੈਕਸ਼ਨ ਆਮ ਇਲੈਕਸ਼ਨ ਨਹੀਂ ਹੈ। ਇਹ ਇਲੈਕਸ਼ਨ ਨੂੰ ਆਉਂਦੀਆਂ ਨੇ ਹਰ ਪੰਜ ਸਾਲ ਬਾਅਦ ਆਉਂਦੀਆਂ। ਇਹ ਇਲੈਕਸ਼ਨ ਇਸ ਕਰਕੇ ਇੰਪੋਰਟੈਂਟ ਗਿਣੀ ਜਾਂਦੀ ਹੈ ਇਸ ਵੇਲੇ, ਜਿਹਦੇ 'ਚ ਕਈ ਹਮਖਿਆਲੀ ਪਾਰਟੀਆਂ, ਕਈ ਥਾਵਾਂ ਤੇ ਸਾਡੇ ਟਕਰਾਓ ਵੀ ਹੈ, ਕਈ ਥਾਵਾਂ ਤੇ ਅਸੀਂ ਇਕੱਠੇ ਵੀ ਹੈਗੇ ਹਾਂ। ਲੇਕਿਨ ਉਹ ਇੱਕ ਮੁੱਖ ਮੁੱਦਾ ਹੈ, ਮੁੱਖ ਕਿ ਅੱਜ ਜੇ ਜਿਹੜਾ ਦੇਸ਼ ਹੈ ਜਿਸ ਤਰੀਕੇ ਦੇ ਨਾਲ, ਹਜ਼ਾਰਾਂ ਮਿਸਾਲਾਂ ਦੇ ਸਕਦੀ ਹਾਂ ਮੈਂ, ਜਿਸ ਤਰੀਕੇ ਦੇ ਨਾਲ ਕੁਝ ਬੰਦਿਆਂ ਦੇ ਹੱਥ ਵਿੱਚ ਜਿਹੜੇ ਅਮੀਰ ਲੋਕ ਹੈ, ਤੁਸੀਂ ਸਾਰੇ ਇਸ ਗੱਲ ਦਾ ਆਪਾਂ ਸ਼ਿਕਾਰ ਹੋਏ ਹੋਵੋਗੇ, ਬਹੁਤ ਸਾਰੇ ਆਪਣੇ 'ਚ ਹੋਏ ਹੋਣਗੇ। ਜਦੋਂ ਨੋਟਬੰਦੀ ਹੋਈ ਹੈ, ਕੀ ਮਤਲਬ ਕੀ ਰਿਜ਼ਲਟ ਨਿਕਲਿਆ? ਨੋਟਬੰਦੀ ਕਾਂਗਰਸ ਵੇਲੇ ਵੀ ਕੀਤੀ ਸੀ ਮਨਮੋਹਨ ਸਿੰਘ ਜੀ ਨੇ। ਕਦੇ ਕਿਸੇ ਨੂੰ ਇਸ ਤਰ੍ਹਾਂ ਹੈਗਾ ਸੀ ਕਿ ਤੂੰ ਇੰਨੇ ਪੈਸੇ ਕਢਾ ਸਕਦਾ ਆਪਦੇ? ਮੇਰੇ ਪੈਸੇ ਆ, ਮੈਂ ਜਮ੍ਹਾਂ ਕਰਾਇਆ, ਲਾਈਨਾਂ 'ਚ ਲੱਗਣਾ ਪੈਂਦਾ ਹੋਵੇ, ਕਿੰਨੇ ਕਿੰਨੇ ਮਹੀਨੇ ਲਾਈਨਾਂ 'ਚ ਲੱਗਣਾ ਪੈਂਦਾ ਵੇ, ਉਹ ਕਿੱਥੇ ਗਿਆ? ਇਹ ਤਾਂ ਕਹਿੰਦੇ ਸੀ ਅਸੀਂ ਲੈ ਕੇ ਆਵਾਂਗੇ, ਆਪਣੀ ਬਲੈਕ ਮਨੀ ਵਾਪਸ ਲੈ ਕੇ ਆਵਾਂਗੇ। ਸਾਡੀ ਤੁਸੀਂ ਵਾਈਟ ਚੱਕ ਕੇ ਉਹਨਾਂ ਪੰਜ ਦਸ ਬੰਦਿਆਂ ਨੂੰ ਦੇਤੀ, ਜਿਹੜੇ ਬੰਦਿਆਂ ਨੇ ਆਪਣਾ ਵਾਈਟ ਕਰ ਲਿਆ ਉਸ ਵਕਤ। ਇਸ ਨੋਟਬੰਦੀ ਦੇ ਜ਼ਰੀਏ, ਜੀਐਸਟੀ ਦੀ ਗਲਤ ਤਰੀਕੇ ਦੇ ਨਾਲ, ਗਲਤ ਜਥੇਬੰਦੀਆਂ ਲਾ ਕੇ ਗਲਤ ਤਰੀਕੇ ਨਾਲ ਆਉਣ ਕਰਕੇ, ਇਹ ਸਾਰਿਆਂ ਥਾਵਾਂ ਤੇ ਕੁਝ ਕਾਰਪੋਰੇਟਸ ਨੂੰ ਹੈਲਪ ਕਰਕੇ ਮੋਦੀ ਜੀ ਨੇ ਸਾਬਤ ਕਰਤਾ ਕਿ ਮੈਂ ਕੁਝ ਅਮੀਰ ਲੋਕਾਂ ਦਾ ਹੀ ਬਾਰੇ ਸੋਚਦਾ, ਹਿੰਦੁਸਤਾਨ ਦੀ ਜਨਤਾ ਦੇ ਬਾਕੀ ਵਰਗਾਂ ਨਾਲ ਮੇਰਾ ਕੋਈ ਤਾਲੁਕ ਨਹੀਂ ਹੈ। ਅੱਜ ਇਹੀ ਕਾਰਨ ਹੈ ਕਿ ਹਿੰਦੁਸਤਾਨ ਦੇ ਸਾਰੇ ਵਰਗ ਉੱਠ ਕੇ ਇੱਕ ਸਟੇਟ ਤੋਂ ਦੂਜੇ ਕੋ, ਅੱਜ ਤਾਂ ਹੁਣ ਮੀਡੀਆ ਆ ਗਿਆ, ਸਾਰਿਆਂ ਨੂੰ ਪਤਾ ਲੱਗ ਜਾਂਦਾ ਹੈਗਾ। ਅੱਜ ਜਨਤਾ ਐਨ ਇੱਕ ਪੈਰ ਤੇ ਖੜੀ ਹੋਈ ਹੈ ਕਿ ਇਹ ਦੇਸ਼ ਅਗਰ ਅੱਜ ਫਿਰ ਦੁਬਾਰਾ ਮੁੜ ਕੇ ਇਹਨਾਂ ਦੇ ਬੀਜੇਪੀ ਕੋਲੇ, ਮੋਦੀ ਜੀ ਕੋਲੇ ਆਉਂਦਾ, ਤਾਂ ਆਹ ਵੋਟ ਵੂਟ ਮੰਗਣ ਜਾਣ ਦਾ ਕਿਸੇ ਨੂੰ ਫਿਰ ਲੋੜ ਨਹੀਂ ਪੈਣੀ। ਸਾਡਾ ਵੋਟ ਦਾ ਹੱਕ ਖੋਹਿਆ ਜਾਊਗਾ ਡਿਕਟੇਟਰਾਂ ਨਾਲ ਤਰੀਕੇ ਦੇ ਨਾਲ, ਸਾਰਾ ਜੋ ਚਾਹੁੰਦੇ ਆ ਪੂਰਾ ਕਰ ਲਿਆ ਕਰਨਗੇ, ਨਾ ਕਿਸੇ ਨੂੰ ਲੋੜ ਪੈਣੀ ਹੈ ਜਾਣ ਦੀ, ਨਾ ਖੜਨ ਦੀ। ਇਹ ਸਾਰਾ ਅਸੀਂ ਕਹਿੰਦੇ ਹਾਂ ਕਿ ਨਹੀਂ, ਸਭ ਤੋਂ ਵਧੀਆ ਕਿੰਨੇ ਕੰਟਰੀਆਂ ਦੀਆਂ ਡੈਮੋਕ੍ਰੇਸੀਆਂ ਫੇਲ ਹੋਈਆਂ, ਭਾਰਤ ਦੀ ਡੈਮੋਕ੍ਰੇਸੀ ਜਿਉਂਦੀ ਹੈ ਜੀ। ਅਸੀਂ ਇਸ ਡੈਮੋਕ੍ਰੈਟਿਕ ਤੇ ਡੈਮੋਕ੍ਰੇਸੀ ਦਾ ਅਧਿਕਾਰ ਸੰਵਿਧਾਨ ਨੇ ਦਿੱਤਾ ਹੋਇਆ। ਤੁਸੀਂ ਸੰਵਿਧਾਨ ਖਤਮ ਕਰਕੇ ਇਹਨਾਂ ਨੇ ਕਿਹਾ ਨਾ ਇੱਕ ਦੇਸ਼ ਇੱਕ ਚੋਣ, ਵਾਏ ਇਹ ਅੱਜ ਕਿਉਂ ਕਹਿ ਰਹੇ ਹੋ, ਪਹਿਲਾਂ ਕਿਉਂ ਨਹੀਂ ਕੀਤਾ? ਇਹ ਇੱਕ ਅਲਾਰਮ ਨੇ ਸਾਨੂੰ ਜਿਹੜੇ ਇਸ਼ਾਰਾ ਕਰਦੇ ਆ ਇਹਨਾਂ ਦੀ ਨੀਅਤ ਉੱਪਰ ਸ਼ੱਕ ਪੈਦਾ ਕਰਨ ਵਾਸਤੇ। ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਅੱਜ ਲੋਕਾਂ ਨੇ ਫੈਸਲਾ ਇਹ ਕਰਨਾ ਕਿ ਕੀ ਤੁਸੀਂ ਦੇਸ਼ ਨੂੰ ਤੋੜਨ ਵਾਲੇ, ਕੀ ਦੇਸ਼ ਨੂੰ ਵੰਡਣ ਵਾਲੇ, ਕੀ ਇਕੱਲੇ ਵੱਡੇ ਅਮੀਰ ਲੋਕਾਂ ਵਾਲੇ ਲੋਕਾਂ ਦੇ ਹੱਥਾਂ 'ਚ ਦੇ ਕੇ ਇਹ ਦੇਸ਼ ਦੇ ਵਿੱਚ ਸਾਰੀ ਡੈਮੋਕ੍ਰੇਸੀ, ਸੰਵਿਧਾਨ ਖਤਮ ਕਰਨਾ ਚਾਹੁੰਦੇ ਹੋ, ਤੇ ਜਾਂ ਤੁਸੀਂ ਇਹੀ ਡੈਮੋਕ੍ਰੈਟਿਕ ਤਰੀਕੇ ਨਾਲ ਚੱਲਣ ਵਾਲੀਆਂ, ਸਾਰੇ ਹੱਕਾਂ ਦੀ ਰਾਖੀ ਕਰਨ ਵਾਲੀ, ਸਾਰੇ ਬੰਦੇ ਰਾਖੀ ਕਰਨ ਵਾਲੇ ਦੇਣਾ ਚਾਹੁੰਦੇ ਹੋ? ਇਹ ਸਾਡਾ ਮੁੱਖ ਮੰਤਵ ਹੈਗਾ ਜਿਹਦੇ ਵਾਸਤੇ ਅਸੀਂ ਇਕੱਠੇ ਹੋਏ।
ਮੈਡਮ ਜੀ, ਜਿਹੜਾ ਤੁਸੀਂ ਕਿਹਾ ਵੀ ਹਰ ਪਾਰਟੀ, ਚਾਹੇ ਬੀਜੇਪੀ ਹੈ, ਕਾਂਗਰਸ ਹੈ, ਕੋਈ ਵੀ ਪਾਰਟੀਆਂ ਨੇ, ਜਿਹੜਾ ਇਹ ਤੁਸੀਂ ਜਿਹੜਾ ਦੇ- ਦੇਣ ਦਾ ਲੋ- ਲੋਕਾਂ ਨੂੰ।